ਆਜੋ ਵੀ ਪੰਜਾਬੀਓ, ਅੱਜ ਤੁਹਾਨੂੰ multiplication trick ਦੱਸਣ ਲੱਗਾ। ਤਿੰਨ ਤਿੰਨ ਡਿਜਿਟ ਵਾਲੇ ਸਮ ਨੂੰ ਸਿਰਫ ਇੱਕ ਲਾਈਨ ਦੇ ਵਿੱਚ ਖਤਮ ਕਿਵੇਂ ਕਰਨਾ, ਉਹ ਦੱਸਣ ਲੱਗਾ। ਬਹੁਤ ਹੀ ਈਜ਼ੀ ਟ੍ਰਿਕ ਆ। ਤੇ ਕੀ ਕਰਨਾ ਆਪਾਂ ਨੂੰ ਮਲਟੀਪਲਾਈ ਕਰਨ ਵਾਸਤੇ? ਜਲਦੀ ਜਲਦੀ ਕਰਦੇ ਆ ਨਾ, ਫਿਰ ਸਮਝ ਲੱਗ ਜੂਗੀ। ਸਭ ਤੋਂ ਪਹਿਲਾਂ ਇਹਨਾਂ ਨੂੰ ਦੋਵਾਂ ਨੂੰ ਮਲਟੀਪਲਾਈ ਕਰੋ, ਮਲਟੀਪਲਾਈ ਕਰੋ। ਦੋ ਦੋ ਦਾ ਚਾਰ, ਸਾਨੂੰ ਪਤਾ ਹੈ ਚਾਰ ਆ ਗਿਆ। ਪਹਿਲੀ ਇੱਕ ਚੀਜ਼ ਸੋਲਵ ਸਾਡੇ। ਹੁਣ ਦੂਜੀ ਵਾਰ ਕੀ ਕਰਨਾ? ਇਹਨੂੰ ਛੱਡ ਦਿਓ, ਇਹਨਾਂ ਦੋਵਾਂ ਨੂੰ ਮਲਟੀਪਲਾਈ ਕਰੋ। ਤਿੰਨ ਦੋ ਦਾ ਛੇ, ਪਲੱਸ ਕਰਨਾ, ਦੋ ਦੋ ਦਾ ਚਾਰ, ਛੇ ਪਲੱਸ ਚਾਰ ਦਸ ਆ ਗਿਆ। ਆਪਾਂ ਨੂੰ ਪਤਾ ਵੀ ਦਸ ਆ ਰਿਹਾ ਇੱਥੇ, ਤਾਂ ਇਹਦੀ ਜ਼ੀਰੋ, ਦਸ ਨਹੀਂ ਨਾ ਲਿਖ ਸਕਦੇ, ਤਾਂ ਇੱਕ ਇੱਥੇ ਆ ਗਿਆ। ਕੈਰੀ, ਕੈਰੀ ਜਿਹੜਾ ਇਹਦੀ ਥਾਂ ਤੇ ਨਵਾਂ ਡਿਜਿਟ ਆਊਗਾ, ਉਹਦੇ 'ਚ ਆਪਾਂ ਪਲੱਸ ਕਰਾਂਗੇ। ਉਹ ਚਲੋ ਬਾਅਦ ਦੀ ਗੱਲ ਆ। ਇੱਕ ਚੀਜ਼ ਹੋ ਗਈ। ਹੁਣ ਤੀਜੀ ਵਾਰ 'ਚ ਕੀ ਕਰਨਾ? ਸਭ ਤੋਂ ਇੰਪੋਰਟੈਂਟ ਸਟੈਪ। ਦੋ ਸਟੈਪ ਹੋ ਗਏ, ਇੱਕ ਸਿੱਧਾ, ਇੱਕ ਇਹ ਵਾਲਾ। ਤਾਂ ਤੀਜੀ ਵਾਰ 'ਚ ਇਹ ਸਟੈਪ ਕਰਨ ਤੋਂ ਬਾਅਦ ਫਿਰ ਵਾਪਸ ਨੂੰ ਆਵਾਂਗੇ, ਉਹ ਦੱਸਦਾ ਮੈਂ ਕਿਵੇਂ। ਤੀਜੀ ਵਾਰ 'ਚ ਦੋ ਦੋ ਦਾ ਚਾਰ, ਚਾਰ ਦੋ ਦਾ ਅੱਠ, ਪਲੱਸ ਤਿੰਨ ਦੋ ਦਾ ਛੇ, ਪਲੱਸ ਕਰ ਦੋ, ਅੱਠ ਪਲੱਸ ਚਾਰ ਬਾਰਾਂ, ਪਲੱਸ ਛੇ ਅਠਾਰਾਂ, ਅਠਾਰਾਂ ਆ ਗਿਆ ਸਾਡੇ ਕੋਲ। ਤਾਂ ਇੱਕ ਇੱਥੇ ਕੈਰੀ ਵੀ ਤਾਂ ਹੈ ਨਾ, ਉੱਨੀ ਬਣ ਗਿਆ, ਤਾਂ ਇੱਕ ਫੇਰ ਕੈਰੀ ਚਲਾ ਗਿਆ ਆਪਣੇ ਕੋਲ। ਤਾਂ ਹੁਣ ਇਹ ਤੀਜਾ ਸਟੈਪ ਆ ਗਿਆ, ਤਾਂ ਚੌਥਾ ਸਟੈਪ ਫੇਰ ਵਾਪਸ ਉਸੇ ਸਟੈਪ ਵੱਲ ਨੂੰ ਵਧਾਂਗੇ ਜਿਹੜਾ ਇਹ ਕੀਤਾ ਸੀ। ਉਹਦੇ 'ਚ ਹੁਣ ਇਧਰਲੇ ਪਾਸੇ ਕਰਾਂਗੇ। ਦੋ ਦੋ ਦਾ ਚਾਰ, ਚਾਰ ਤਿੰਨ ਦਾ ਬਾਰਾਂ, ਬਾਰਾਂ ਪਲੱਸ ਚਾਰ ਸੋਲਾਂ, ਸੋਲਾਂ ਆ ਗਿਆ, ਸੋਲਾਂ ਇੱਕ ਕੈਰੀ ਵੀ ਤਾਂ ਹੈ ਯਾਰ, ਸਤਾਰਾਂ ਆ ਗਿਆ, ਇੱਕ ਕੈਰੀ ਲੈ ਲਿਆ। ਲਾਸਟ ਸਟੈਪ ਕੁਛ ਨਹੀਂ ਕਰਨਾ। ਦੋ ਚਾਰ ਦਾ ਅੱਠ, ਇਹਨੂੰ ਮਲਟੀਪਲਾਈ ਕੀਤਾ, ਪਲੱਸ ਇੱਕ ਨੌਂ। ਇਹ ਆਪਣੇ ਕੋਲ ਇੱਕ ਲਾਈਨ ਦੇ ਵਿੱਚ ਇਹ ਪੂਰੇ ਤਿੰਨ ਡਿਜਿਟ ਵਾਲੇ multiplication ਸਮ ਦਾ ਮਲਟੀਪਲਾਈ ਦਾ ਆਨਸਰ ਇਹ ਆ। ਆਹ ਕੁਐਸਚਨ ਆ ਤੁਹਾਡੇ ਸਾਹਮਣੇ। ਜਲਦੀ ਦਾ ਟ੍ਰਿਕ ਨਾਲ ਕੁਐਸਚਨ ਦਾ ਆਨਸਰ ਕੱਢ ਕੇ ਜਲਦੀ ਮੈਸੇਜ ਕਰੋ, ਤੇ ਹੋਰ ਇਦਾਂ ਦੀਆਂ ਵੀਡੀਓਜ਼, ਇਦਾਂ ਦੀਆਂ ਟ੍ਰਿਕਸ ਲਈ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ।